ਇੱਕ ਇਤਹਾਸਕ ਜਿੱਤ ਹੋਈ ਆ ਕਾਰਕਿਰਤਾਵਾਂ ਦੀ ਕਾਰਕਿਰਤਾਾਂ ਦੀ ਮਿਹਨਤ ਦੀ ਜਿੱਤ ਹੋਈ ਆ ਔਰ ਇੱਕ ਅਧਰਮ ਦਾ ਨਾਸ਼ ਹੋਇਆ ਜਿੱਤ ਝੂਠ ਦੇ ਨਾਲ ਕੇਜਰੀਵਾਲ ਨੇ ਇਹ ਸਾਰਿਆਂ ਦੇ ਵਿੱਚ ਭ੍ਰੰਮ ਫੈਲਾਇਆ ਸੀ ਕਿ ਅਸੀਂ ਗੱਡੀਆਂ ਵਾਲੀਆਂ ਬੱਤੀਆਂ ਕੱਟੀਆਂ ਨਹੀਂ ਰੱਖਾਂਗੇ ਬੱਤੀਆਂ ਵਾਲੀਆਂ ਗਾਰਡ ਨਹੀਂ ਰੱਖਾਂਗੇ ਬੰਗਲੇ ਨਹੀਂ ਰੱਖਾਂਗੇ ਉਹਦੇ ਉਸਤੇ ਉਲਟ ਸਭ ਕੁਝ ਕੀਤਾ ਉਸ ਦਾ ਜਵਾਬ ਜਨਤਾ ਨੇ ਅੱਜ ਉਹਨੂੰ ਦਿੱਲੀ ਦੇ ਵਿੱਚ ਦਿੱਤਾ ਸੋ ਦਿੱਲੀ ਦੇ ਵਿੱਚ ਤੇ ਟ੍ਰੇਲਰ ਆ ਆਉਣ ਵਾਲੀ ਫਿਲਮ ਪੰਜਾਬ ਦੇ ਵਿੱਚ ਵਿਖੇਗੀ ਜੋ ਕਤਲੋਗਾਰਥ ਜੋ ਨਸ਼ੇ ਦਾ ਵਪਾਰ ਜੋ ਗੁੰਡਾਗਰਦੀ ਪੰਜਾਬ ਦੇ ਵਿੱਚ ਕੀਤੀ ਗਈ ਆ ਉਹ ਇੱਕਦਮ ਖਤਮ ਹੋ ਜਾਏਗੀ ਔਰ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰ ਤੇ ਜਿਹਦਾ ਪਰਚਮ ਲਹਿਰਾਇਆ ਮੋਦੀ ਜੀ ਦੇ ਨਾਂ ਤੇ ਇਦਾਂ ਪੰਜਾਬ ਦੇ ਵਿੱਚ ਬਹੁਤ ਜਲਦੀ ਕਮਲ ਦਾ ਫੁੱਲ ਖਿਲੇਗਾ ਮੋਦੋ ਲੜਾਈ ਸੜ ਗਿਆ ਜੰਜਸਾਰੀ ਨਾਲ ਹੀ ਸੜ ਗਈ ਏ ਫਿਰ ਰਹਿ ਕੀ ਗਿਆ ਮਗਰ ਇਹ ਲਾੜੇ ਨੂੰ ਜਵਾਬ ਦਿੱਤਾ ਵਾ ਜੋ ਨੇ ਝੂਠ ਦੀ ਇੱਕ ਝੂਠ ਦੀ ਬੁਨਿਆਦ ਬਣਾ ਕੇ ਔਰੇਤਾ ਦਾ ਪਹਾੜ ਬਣਾ ਜਿਓ ਪੰਤਾਸ਼ ਦੇ ਪੱਤੇ ਵਾਂਗੂ ਕਰ ਗਿਆ। ਜਿੰਮਦਰ ਦਾਅਵੇਦਾਰ ਜਿਲੂ ਪਾਰਟੀ ਬਣਾਏਗੀ ਜਿਲੂ ਮੁਬਾਰਕ ਸਾਡਾ ਇੱਕ ਕਾਨੂੰਨ ਆ ਸਾਡਾ ਇੱਕ ਆਡੀਓਲੋਜੀ ਆ ਪਾਰਟੀ ਦੀ। ਪਾਰਟੀ ਦੀ ਆਡੀਓਲੋਜੀ ਤੋਂ ਪਰ ਕੋਈ ਨਹੀਂ ਜਿਲੂ ਪਾਰਟੀ ਥਾਪ ਦੇਵੇ ਉਹਨੂੰ ਸਾਰੇ ਪ੍ਰਵਾਨ ਕਰਦੇ ਆ। ਵਿਧਾਇਕ ਬੈਲੀਆਂ ਭਾਰਤੀ ਜਨਤਾ ਪਾਰਟੀ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਸੰਗਠਨ ਆ ਔਰ ਨਰਿੰਦਰ ਭਾਈ ਮੋਦੀ ਜੀ ਪੂਰੀ ਦੁਨੀਆ ਦੇ ਵਿੱਚ ਨੰਬਰ 1 ਕਤਾਰ ਦੇ ਲੀਡਰ ਨੇ। ਸਾਡੇ ਚੰਨਰਾਇ ਮੈਂ ਪੂਰੇ ਅਜ ਦੇਸ਼ ਵਾਸੀਆਂ ਨੂੰ ਖਾਸ ਤੌਰ ਤੇ ਦਿੱਲੀ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਇਹ ਅੱਜ ਮੋਦੀ ਸਾਹਿਬ ਦਾ ਕਰਾਮਾਤ ਹੈ ਤੇ ਲੱਡੂਆਂ ਦੀ ਹੋਈ ਬਰਸਾਤ ਹੈ ਸੋ ਅੱਜ ਇਹ ਪੰਜਾਬ ਖੁਸ਼ੀਆਂ ਦੇ ਨਾਲ ਜੁੜ ਰਿਹਾ ਸਾਡੇ ਜਜਾਰੂ ਨੇਤਾ ਕਾ ਆਪਣੇ ਕਾਲੂ ਸਾਹਿਬ ਵੀ ਸਭ ਤੋਂ ਪਹਿਲਾਂ ਮੈਂ ਦਿੱਲੀ ਵਾਸੀਆਂ ਦਾ ਹਾਂ ਠੀਕ ਠੀਕ ਆਜੋ ਅਗਲੇ ਬੰਦ ਜਿਨ੍ਹਾਂ ਨੇ ਕਿ ਸਾਡੀ ਸਰਕਾਰ 27 ਸਾਲਾਂ ਦਾ ਬਾਲ ਲਿਆਦੀ ਆ ਮੈਂ ਜਿੱਥੇ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨੂੰ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਸਾਡੇ ਬੀਜੇਪੀ ਦੇ ਪ੍ਰਧਾਨ ਜੇਪੀ ਨੱਡਾ ਜੀ ਇਹ ਸਾਰੀ ਸਾਡੀ ਜਿਹੜੀ ਬੀਜੇਪੀ ਦੀ ਟੀਮ ਆ ਫੋਨ ਸਾਰੀ ਬਟਾਲਾ ਦੀ ਜਿਹੜੀ ਸਾਡੀ ਸਮੁੱਚੀ ਟੀਮ ਆ ਬਟਾਲਾ ਜ਼ਿਲ੍ਹੇ ਦੀ ਉਹਦੇ ਵੱਲੋਂ ਵਧਾਈ ਦਿੰਦਾ ਵਾ ਤੇ ਗੁਰੂ ਮਹਾਰਾਜ ਦਾ ਵੀ ਸ਼ੁਕrana ਕਰਦਾ ਵਾਂ ਕਿ ਸਾਡੀ ਪਾਰਟੀ ਦੇ ਮਿਹਰ ਭਰੇ ਹੱਥ ਰੱਖਿਆ ਦਿੱਲੀ ਫਤਿਹ ਕਰ ਲਈ ਆ ਤੇ 27 ਪੰਜਾਬ ਫਤਿਹ ਕਰਾਂਗੇ ਪਹਿਲਾਂ ਹੀ ਕਰਦੇ ਆ ਰੱਖ ਦਿੱਤੀ ਆ ਤੇ ਹੁਣ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਆਏਗੀ ਪੰਜਾਬ ਨੂੰ ਹਰ ਉਸ ਭੈ ਤੋਂ ਮੁਕਤ ਕਰਾਂਗੇ ਚਾਹੇ ਉਹ ਗੁੰਡਾ ਰਾਜ ਆ ਚਾਹੇ ਉਹ ਗੈਂਗਸਟਰਵਾਦ ਆ ਚਾਹੇ ਕ腐ਸ਼ਨ ਆ ਪੰਜਾਬ ਨੂੰ ਬੀਜੇਪੀ ਇੱਕ ਨੰਬਰ ਦਾ ਸੂਬਾ ਬਣਾਏਗੀ ਤੇ ਸਾਡੀ ਸਾਰੀ ਟੀਮ ਦੇ ਜਚਾਰੂ ਜਿਹੜੇ ਵਰਕਰ ਨੇ ਆਗੂ ਨੇ ਉਹਨਾਂ ਨੂੰ ਮੈਂ ਆਪਣੇ ਵੱਲੋਂ ਇੱਕ ਵਾਰੀ ਫੇਰ ਵਧਾਈ ਦਿੰਦਾ ਵਾਂ ਉਹਨੂੰ ਕਿਰਪਾ ਕਰੇ ਛੜਦੀ ਕਲਾ ਰੱਖੇ ਜੀ